ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪਰਮ ਸਨਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੀ ਸਾਧ ਸੰਗਤ ਜੀ, ਆਪ ਜੀ ਨੇ ਸ੍ਰੀ ਚੌਪਈ ਸਾਹਿਬ ਜੀ ਦੇ ਗੁਰਬਾਣੀ ਦੇ ਜਾਪ, ਸੁਖਮਨੀ ਸਾਹਿਬ ਦੇ ਜਾਪ ਉਪਰੰਤ ਗੁਰੂ ਘਰ ਦੇ ਕੀਰਤਨੀਆਂ ਪਾਸੋਂ ਹਰ ਜਸ ਗੁਰਬਾਣੀ ਦੇ ਕੀਰਤਨ ਸਰਵਣ ਕੀਤੇ। ਅੱਜ ਦਾ ਜੋ ਦਿਨ ਹੈ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਿਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੁਰਪੁਰਬ ਹੈ, ਅਵਤਾਰ ਦਿਹਾੜਾ ਹੈ। ਆਓ ਗੁਰਫਤਿਹ ਦੇ ਨਾਲ ਸਾਂਝ ਪਾਈਏ ਤੇ ਵਿਚਾਰਾਂ ਪ੍ਰਾਰੰਭ ਕਰੀਏ। ਦੋਨੋਂ ਹੱਥ ਜੋੜ ਕੇ ਸੀਸ ਝੁਕਾ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਵਨ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ ਸਵਈਆਂ ਦੇ ਵਿੱਚ। ਸੋ ਆਪ ਜੀ ਨੇ ਭਾਈ ਸਾਹਿਬ ਦੀ ਰਸਨਾ ਤੋਂ ਸ਼ਬਦ ਸਰਵਣ ਕੀਤੇ ਨੇ। ਅੰਤ ਨ ਪਾਵਤ ਦੇਵ ਸਭੈ ਮੁਨ ਇੰਦਰ ਮਹਾਸਿਵ ਜੋਗ ਕਰੀ, ਫੁਨ ਬੇਦ ਬਰੰਚ ਵਿਚਾਰ ਰਹਿਓ ਹਰ ਜਾਪ ਨ ਛਾਡਿਓ ਏਕ ਘਰੀ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰਜੋਤ ਅਰਜਨ ਮਾਹਿ ਧਰੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜਨਮ ਪੰਦਰਾਂ ਅਪ੍ਰੈਲ ਸਨ ਪੰਦਰਾਂ ਸੌ ਤਰੇਹਠ ਨੂੰ ਗੋਇੰਦਵਾਲ ਸਾਹਿਬ ਵਿਖੇ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਦੇ ਘਰ ਮਾਤਾ ਭਾਨੀ ਜੀ ਦੀ ਕੁੱਖੋਂ ਹੋਇਆ ਜੀ।
ਜਦੋਂ ਸਾਹਿਬਜ਼ਾਦਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਮਰ ਗਿਆਰਾਂ ਸਾਲ ਦੀ ਹੋਈ, ਉਮਰ ਗੋਇੰਦਵਾਲ ਹੀ ਰਹੇ ਮਹਾਰਾਜ ਗਿਆਰਾਂ ਸਾਲ ਦੀ ਉਮਰ ਤੱਕ ਗੋਇੰਦਵਾਲ ਸਾਹਿਬ। ਇਹਨਾਂ ਦੇ ਨਾਨਾ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਮਹਾਰਾਜ ਦੇ ਪਾਸੋਂ ਗੁਰਮਤਿ ਵਿੱਦਿਆ ਲਗਨ ਲੱਗੀ, ਗੁਰਸਿੱਖੀ ਵਿੱਚ ਪਰਪੱਕ ਹੋਏ ਮਹਾਰਾਜ ਜੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜੋਤੀ ਜੋਤ ਸਮਾਂ ਚਲੇ ਗਏ ਤਾਂ ਆਪ ਪਿਤਾ ਗੁਰੂ ਰਾਮਦਾਸ ਨਾਲ ਗੁਰੂ ਕੇ ਚੱਕ ਵਿਖੇ ਆ ਗਏ। ਅਠਾਰਾਂ ਸਾਲ ਦੀ ਉਮਰ 'ਚ ਗੁਰੂ ਰਾਮਦਾਸ ਜੀ ਨੇ ਆਪਣੇ ਆਪ ਨੂੰ ਗੁਰਿਆਈ ਦੇ ਯੋਗ ਸਮਝਿਆ। ਅਠਾਰਾਂ ਸਾਲ ਤੇ ਕੁਛ ਮਹੀਨੇ, ਚਾਰ ਕੁ ਮਹੀਨੇ ਦੀ ਜਦੋਂ ਉਮਰ ਹੋਈ ਨਾ ਮਹਾਰਾਜ ਦੀ, ਪੰਜਵੇਂ ਪਾਤਸ਼ਾਹ ਦੀ, ਫਿਰ ਗੁਰਤਾ ਗੱਦੀ ਜਿਹੜੀ ਇਹਨਾਂ ਨੂੰ ਮਿਲੀ। ਗੁਰਬਾਣੀ ਦਾ ਸਾਰਾ ਖਜ਼ਾਨਾ ਜੋ ਉਹਨਾਂ ਕੋਲ ਪਹਿਲੇ ਗੁਰੂ ਸਾਹਿਬ ਦੇ ਭਗਤਾਂ ਦੀ ਬਾਣੀ ਸੀ ਉਹ ਵੀ ਬਖਸ਼ ਦਿੱਤਾ। ਤੇ ਇਸ ਦੇ ਬਾਬਾ ਪਿਰਥੀ ਚੰਦ ਨਾਰਾਜ਼ ਹੋ ਗਏ। ਹੁਣ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੁੱਤਰ ਨੇ ਪੰਜਵੇਂ ਪਾਤਸ਼ਾਹ। ਕਿੰਨੇ ਭਰਾ ਨੇ? ਤਿੰਨ। ਵੱਡਾ ਪਿਰਥੀ ਚੰਦ, ਉਹ ਤੋਂ ਛੋਟਾ ਮਹਾਦੇਵ ਤੇ ਸਾਰਿਆਂ ਤੋਂ ਛੋਟੇ ਸਨ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ। ਸ਼ਾਂਤੀ ਦੇ ਪੁੰਜ, ਨਿਮਰਤਾ। ਹੁਣ ਸਾਨੂੰ ਤੀਜੇ ਪਾਤਸ਼ਾਹ ਮਹਾਰਾਜ ਨੇ ਤੋਂ ਲੈ ਕੇ, ਪਹਿਲੇ ਤੋਂ ਲੈ ਕੇ ਪੰਜਵੇਂ ਤਿੱਕਰ, ਪੰਜਵੇਂ ਤੋਂ ਲੈ ਕੇ ਦਸਵੇਂ ਤਿੱਕਰ, ਹੁਣ ਪੰਜਵੇਂ ਪਾਤਸ਼ਾਹ ਮਹਾਰਾਜ ਸਾਨੂੰ ਕੀ ਕੀ ਦਿੱਤਾ ਹੈ? ਸਾਨੂੰ ਕੁਰਬਾਨੀ, ਬਾਣੀ ਅਤੇ ਮਿਹਰਬਾਨੀ, ਤਿੰਨ ਚੀਜ਼ਾਂ ਦੀ ਬਖਸ਼ਿਸ਼ ਕੀਤੀ ਹੈ। ਵੇਖੋ ਕਿੱਡੀ ਵੱਡੀ ਕੁਰਬਾਨੀ, ਸ਼ਹਾਦਤ, ਆਪਣੇ ਆਪ ਜਾ ਕੇ ਸ਼ਹੀਦੀ ਦੇਣੀ। ਵੱਡਾ ਭਾਈ ਗੁਰਤਾ ਗੱਦੀ ਮਿਲਣ ਤੇ ਨਾਰਾਜ਼ ਹੈ। ਇੱਕ ਸਤੰਬਰ ਸੰਨ ਪੰਦਰਾਂ ਸੌ ਇਕਿਆਸੀ ਨੂੰ ਗੁਰੂ ਰਾਮਦਾਸ ਮਹਾਰਾਜ ਗੋਇੰਦਵਾਲ ਵਿਖੇ ਜਦੋਂ ਜੋਤੀ ਜੋਤ ਸਮਾਏ, ਦਸਤਾਰਬੰਦੀ ਦੀ ਰਸਮ ਹੋਈ, ਸੰਗਤਾਂ ਦਾ ਇਕੱਠ ਹੋਇਆ, ਭੱਟ ਵੀ ਦਰਸ਼ਨ ਕਰਨ ਆਏ, ਜਿਨ੍ਹਾਂ ਦੇ ਭੱਟਾਂ ਦੇ ਸਵਈਏ ਆਪਾਂ ਪੜ੍ਹਦੇ ਨਾ, ਗਿਆਰਾਂ ਭੱਟਾਂ ਦੇ ਸਵਈਏ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਉਹ ਮਹਿਮਾ ਕੀਤੀ ਉਹਨਾਂ ਨੇ ਸਾਰੇ ਗੁਰੂਆਂ ਦੀ, ਹਰੇਕ ਗੁਰੂ ਦੀ ਵਿਅਕਤੀ ਦੀ ਵਡਿਆਈ ਕੀਤੀ, ਸਵਈਆਂ 'ਚ ਉਚਾਰਨ ਕੀਤਾ। ਸਤਿਗੁਰੂ ਫਰਮਾਨ ਕਰਦੇ ਨੇ ਨਾ, ਆਪਾਂ ਹੁਣੀ ਸ਼ਬਦ ਪੜ੍ਹਿਆ, ਅੰਤ ਨ ਪਾਵਤ ਦੇਵ ਸਭੈ ਮੁਨ ਇੰਦਰ ਮਹਾ ਸਿਵ ਜੋਗ ਕਰੀ ਫੁਨ ਵੇਦ ਬਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡਿਓ ਏਕ ਘਰੀ। ਇੰਦਰ ਤੇ ਸ਼ਿਵ ਜੀ ਨੇ ਜੋਗ ਸਾਧਨਾ ਕੀਤੀ ਹੈ। ਜਿਵੇਂ ਬ੍ਰਹਮਾ ਵੇਦ ਵਿਚਾਰ ਕੇ ਥੱਕ ਗਿਆ, ਉਸ ਨੇ ਹਰੀ ਜਾਪ ਇੱਕ ਘੜੀ ਨਾ ਛੱਡਿਆ। ਪਰ ਇਹਨਾਂ ਸਾਰੇ ਦੇਵਤਿਆਂ ਦੇ ਮੁਨੀਆਂ ਨੇ ਗੁਰੂ ਅਰਜਨ ਦਾ ਅੰਤ ਨਹੀਂ ਪਾਇਆ।
ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰਜੋਤ ਅਰਜਨ ਮਾਹੇ ਧਰੀ। ਦਾਸ ਮਥੁਰਾ, ਪ੍ਰਭੂ ਗੁਰੂ ਅਰਜਨ, ਇਹ ਭੱਟ ਦਾ ਨਾਮ ਹੈ ਮਥੁਰਾ। ਜਿਨ੍ਹਾਂ ਭੱਟਾਂ ਨੇ ਸਵਈਏ ਲਿਖੇ ਆ ਨਾ, ਗਾਏ ਆ, ਇਹ ਮਥੁਰਾ ਭੱਟ ਦਾ ਨਾਮ ਹੈ। ਹੁਣ ਭੱਟ ਕੀ ਕਹਿੰਦੇ ਨੇ? ਦਾਸ ਮਥੁਰਾ ਦਾ ਪ੍ਰਭੂ ਗੁਰੂ ਅਰਜਨ ਦੀਨਾਂ ਤੇ ਦਇਆ ਕਰਨ ਵਾਲੇ ਨੇ, ਆਪ ਨੇ ਸੰਗਤ ਨੂੰ ਤੇ ਸ੍ਰਿਸ਼ਟੀ ਨੂੰ ਨਿਹਾਲ ਕੀਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਨਾ, ਜਗ ਔਰ ਨ ਜਾਏ ਮਹਾਤਮ ਮੈਂ ਅਵਤਾਰ ਉਜਾਗਰ ਆਨ ਕੀਓ, ਤਿਨ ਕੇ ਦੁਖ ਕੋਟਕ ਦੂਰ ਗਏ ਮਥੁਰਾ ਜਨ ਅੰਮ੍ਰਿਤ ਨਾਮ ਪੀਓ। ਜਗਤ ਦੇ ਇਸ ਘੋਰ ਹਨੇਰੇ 'ਚ ਗੁਰੂ ਅਰਜਨ ਮਹਾਰਾਜ ਤੋਂ ਬਿਨਾਂ ਹੋਰ ਕੋਈ ਰਾਖਾ ਨਹੀਂ ਹੈ। ਉਸੇ ਨੇ ਹਰੀ ਨੂੰ ਲਿਆ ਕੇ ਉਹ ਉਜਾਗਰ ਅਵਤਾਰ ਬਣਾਇਆ ਤੇ ਮਥੁਰਾ ਜਿਨ੍ਹਾਂ ਨੇ ਉਸ ਪਾਸੋਂ ਨਾਮ ਅੰਮ੍ਰਿਤ ਨੂੰ ਪੀਤਾ ਹੈ ਨਾ, ਉਹਨਾਂ ਦੇ ਕਰੋੜਾਂ ਦੁੱਖ ਦੂਰ ਹੋ ਗਏ ਨੇ। ਅੰਮ੍ਰਿਤ ਕਿਹੜਾ? ਨਾਮ ਸਿਮਰਨ ਬਾਣੀ, ਜਿਹੜਾ ਨਾਮ ਦਾ ਸੋਮਾ ਗੁਰੂ ਗ੍ਰੰਥ ਸਾਹਿਬ ਸਾਨੂੰ ਦੇ ਕੇ ਗਏ ਨੇ ਮਹਾਰਾਜ। ਬੀੜ ਤਿਆਰ ਕੀਤੀ, ਸਰੋਵਰ ਤਿਆਰ ਕੀਤਾ, ਹਰਮੰਦਰ ਸਾਹਿਬ ਤਿਆਰ ਕੀਤਾ, ਜਿਨ੍ਹਾਂ ਦੇ ਅਸੀਂ ਰੋਜ਼ ਅਰਦਾਸ ਵਿੱਚ ਦਰਸ਼ਨ ਦੀਦਾਰੇ ਤੇ ਇਸ਼ਨਾਨ ਮੰਗਦੇ ਹਾਂ, ਉਹ ਪਰਮੇਸ਼ਰ ਦੀ ਬਖਸ਼ਿਸ਼ ਹੈ। ਇਹ ਪਦਤ ਤੇ ਮਤ ਚੂਕੈ ਰੇ ਮਨ ਭੇਦ ਬਭੇਦ ਨ ਜਾਨ ਬਿਓ, ਪ੍ਰਤੱਛ ਹਿਰਦੈ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਹੇ ਮੇਰੇ ਮਨ, ਕਿਤੇ ਇਸ ਰਾਹ ਤੇ ਖੁੰਝ ਨਾ ਜਾਈਂ, ਕਿਤੇ ਇਹ ਵਿਅਥ ਨਾ ਸਮਝੀ ਕਿ ਗੁਰੂ ਅਰਜਨ ਦੇਵ ਮਹਾਰਾਜ ਹਰੀ ਤੋਂ ਵੱਖਰਾ ਦੂਜਾ ਹੈ, ਪਰਮੇਸ਼ਰ ਹੈ ਪੂਰਨ ਬ੍ਰਹਮ। ਹਰੀ ਗੁਰੂ ਅਰਜਨ ਦੇ ਹਿਰਦੇ 'ਚ ਪ੍ਰਤੱਖ ਤੌਰ ਤੇ ਨਿਵਾਸ ਕੀਤਾ ਹੋਇਆ ਹੈ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮ ਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬ ਹੋ ਮਿਟ ਹੈ ਨਹੀਂ ਰੇ ਪਛਤਾਇਓ। ਜਦ ਤਾਈਂ ਮੱਥੇ ਦੇ ਭਾਗ ਨਹੀਂ ਸੀਗੇ ਨਾ ਜਾਗੇ, ਤਦ ਤਾਈਂ ਬਹੁਤ ਭਟਕਦੇ ਭੱਜਦੇ ਫਿਰਦੇ ਸਾਂ। ਕਲਯੁਗ ਦੇ ਡਰਾਉਣੇ ਸਮੁੰਦਰ ਵਿੱਚ ਡੁੱਬ ਰਹੇ ਸੀ, ਪਛੋਤਾਵਾ ਕਿਸੇ ਵੇਲੇ ਮਿਟਦਾ ਨਹੀਂ ਸੀ। ਤਤ ਵਿਚਾਰ ਜਹ ਮਥੁਰਾ ਜਗਤਾਰਨ ਕੋ ਅਵਤਾਰ ਬਨਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਪਰਮੇਸ਼ਰ ਗੁਰੂ ਅਰਜਨ ਨੂੰ ਧਿਆਇਆ ਨਾ ਭਾਈ, ਮਥੁਰਾ ਭੱਟ ਕਹਿੰਦੇ ਨੇ ਹੁਣ ਸੱਚੀ ਵਿਚਾਰ ਹੈ ਕਿ ਜਗਤ ਨੂੰ ਤਾਰਨ ਲਈ ਹਰੀ ਨੇ ਗੁਰੂ ਅਰਜਨ ਅਵਤਾਰ ਬਣਾਇਆ। ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਜਪਿਆ ਨਾ, ਉਹ ਪਰਤ ਕੇ ਗਰਭ ਜੂਨ ਦੇ ਵਿੱਚ ਨਹੀਂ ਆਉਂਦੇ, ਚੁਰਾਸੀ 'ਚ ਨਹੀਂ ਆਉਂਦੇ। ਕਲ ਸਮੁੰਦਰ ਕਾਲ ਸਮੁੰਦਰ ਭਏ ਰੂਪ ਪ੍ਰਗਟ ਹਰ ਨਾਮ ਉਧਾਰਨ, ਬਸੈ ਸੰਤ ਜਿਸ ਹਿਰਦੈ ਦੁਖ ਦਾਰਿਦਰ ਨਿਵਾਰਨ। ਕਲਯੁਗ ਦੇ ਸਮੁੰਦਰ ਤੋਂ ਤਾਰਨ ਲਈ ਗੁਰੂ ਅਰਜਨ ਦੇਵ ਜੀ ਨੇ ਹਰੀ ਨਾਮ ਨੂੰ, ਰੂਪ ਨੂੰ ਪ੍ਰਗਟ ਕੀਤਾ।
ਆਪ ਹਿਰਦੇ 'ਚ ਸ਼ਾਂਤੀ ਦਾ ਸੋਮਾ ਪ੍ਰਭੂ ਜੀ ਸਨ। ਆਪ ਦੁੱਖਾਂ ਦਰਿੱਦਰਾਂ ਦੇ ਦੂਰ ਕਰਨ ਵਾਲੇ ਸਨ। ਨਿਰਮਲ ਭੇਖ ਅਪਾਰ ਤਾਸ ਬਿਨ ਅਵਰ ਨ ਕੋਈ, ਮਾਨ ਬਚ ਜਿਨ ਜਾਣਿਓ ਭਇਓ ਤੈ ਸਮਸਰ ਸੋਈ। ਉਸ ਅਰਜਨ ਗੁਰੂ ਬਿਨਾ ਹੋਰ ਕੋਈ ਨਹੀਂ। ਆਪ ਆਪ ਅਪਾਰ ਨਿਰਮਲ ਰੂਪ ਸਨ। ਜਿਸ ਮਨੁੱਖ ਦੇ ਮਨ ਦੇ ਬਚਨਾਂ ਕਰਕੇ ਹਰੀ ਨੂੰ ਪਛਾਤਾ, ਉਹ ਹਰੀ ਵਰਗਾ ਪਰਮੇਸ਼ਰ ਸੀ। ਜਦੋਂ ਚੌਥੇ ਪਾਤਸ਼ਾਹ ਮਹਾਰਾਜ ਜੀ ਕੀਤਾ ਕਿ ਜਦੋਂ ਇਹਨਾਂ ਦੇ ਹਜੇ ਇਸ ਸੰਸਾਰ ਤੇ ਸਨ, ਵਿਚਰ ਰਹੇ ਸਨ, ਤੇ ਤਿੰਨਾਂ ਪੁੱਤਰਾਂ ਨੂੰ ਬੁਲਾ ਕੇ ਮਹਾਰਾਜ ਕਹਿਣ ਲੱਗੇ, ਪਿਰਥੀ ਚੰਦ ਨੂੰ ਕਿਹਾ, ਮਹਾਦੇਵ ਨੂੰ ਕਿਹਾ, ਤੇ ਫਿਰ ਪਰ ਪੰਜਵੇਂ ਪਾਤਸ਼ਾਹ ਮਹਾਰਾਜ ਛੋਟੇ ਸਨ, ਉਹਨਾਂ ਦੀ ਵਾਰੀ ਆਈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਕਹਿਣ ਲੱਗੇ ਕਿ ਲਾਹੌਰ ਵਿਖੇ ਸੋਢੀਆਂ ਦੇ ਕਾਰਜ ਨੇ, ਸਾਡੇ ਭਰਾਤਾ ਨੇ, ਮੇਰੇ ਭਤੀਜੇ ਦੀ ਸ਼ਾਦੀ ਹੈ ਤੇ ਤੁਸੀਂ ਉੱਥੇ ਹਾਜ਼ਰੀ ਲਵਾਓ, ਤੁਸੀਂ ਜਾ ਕੇ ਆਓ। ਹੁਣ ਇਹਨਾਂ ਨੇ ਕੀ ਕੀਤਾ, ਪਿਰਥੀ ਚੰਦ ਨੂੰ ਗੁਰੂ ਸਾਹਿਬ ਨੇ ਕਿਹਾ ਵੱਡੇ ਪੁੱਤਰ ਨੂੰ, ਕਹਿੰਦੇ ਵੀ ਜਾਓ ਤੁਸੀਂ ਜਾ ਕੇ ਇਹ ਕਾਰਜ ਨੂੰ ਸੰਭਾਲੋ। ਹੁਣ ਪਿਰਥੀ ਚੰਦ ਨੇ ਗੁਰੂ ਅੱਗੇ ਜਵਾਬ ਦੇ ਦਿੱਤਾ, ਕਹਿਣ ਲੱਗੇ ਵੀ ਮੇਰੇ ਕੋਲੇ ਜਿਹੜਾ ਆ ਲੰਗਰ ਦੀ ਸੇਵਾ ਚੱਲ ਰਹੀ, ਗੁਰੂ ਘਰ ਦੀ ਕਾਰ ਚੱਲ ਰਹੀ ਹੈ, ਇਹਦੀ ਦੇਖ ਰੇਖ ਕੌਣ ਕਰੂਗਾ, ਨਾਲੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਗੁਰਤਾ ਗੱਦੀ ਦਾ ਮਾਲਕ ਹੋਵਾਂਗਾ। ਪੰਜਵੇਂ ਪਾਤਸ਼ਾਹ ਮਹਾਰਾਜ ਦੇਖ ਰਹੇ ਨੇ, ਮਹਾਦੇਵ ਵੀ ਦੇਖ ਰਹੇ ਨੇ, ਪਰ ਪਿਰਥੀ ਚੰਦ ਵੱਡੇ ਪੁੱਤਰ ਨੂੰ ਮਹਾਰਾਜ ਨੇ ਯੋਗ ਸਮਝ ਕੇ ਪੁੱਛਿਆ, ਕਿਉਂਕਿ ਪਰਖ ਬੋਲਾਂ ਤੋਂ ਆ ਜਾਂਦੀ ਹੈ, ਪਰਖ ਕੰਮਾਂ ਤੋਂ ਆ ਜਾਂਦੀ ਹੈ। ਪਰਖ ਲੈਣੀ ਹੋਵੇ ਤਾਂ ਤਿੰਨਾਂ ਪੁੱਤਰਾਂ ਨੂੰ ਮਹਾਰਾਜ ਨੇ ਸੱਦਿਆ ਸੀ, ਇਹ ਨਹੀਂ ਉਤਰੇ ਉਸ ਗੱਲ ਤੇ। ਜਵਾਬ ਦੇ ਤਾਂ ਮਹਾਦੇਵ ਨੂੰ ਪੁੱਛਿਆ ਗਿਆ ਕਿ ਭਾਈ ਤੂੰ ਲਾਹੌਰ ਚਲਾ ਜਾ, ਸੋਢੀਆਂ ਦੇ ਕਾਰਜ ਹੈ, ਜਦੋਂ ਕਾਰਜ ਸਮਾਪਤ ਹੋ ਗਏ ਤੁਸੀਂ ਆ ਜਾਣਾ। ਹੁਣ ਮਹਾਦੇਵ ਕੀ ਕਹਿੰਦਾ ਹੈ, ਮਹਾਰਾਜ ਦਾ ਦੂਸਰਾ ਪੁੱਤਰ, ਉਹ ਕਹਿੰਦਾ ਕਿਹੜੇ ਤਾਏ ਚਾਚੇ, ਕੋਈ ਸਕਾ ਨਹੀਂ ਅੱਜ, ਨਾ ਮੈਨੂੰ ਖੁਸ਼ੀ ਦੀ ਲੋੜ ਆ, ਮੈਂ ਨਾ ਮੈਨੂੰ ਗਮੀ ਦੀ ਲੋੜ ਹੈ, ਮੈਂ ਨਹੀਂ ਜਾ ਸਕਦਾ। ਹੁਣ ਤੀਜੇ ਗੁਰੂ ਦੇ ਸੁਪੁੱਤਰ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਨੇ ਪੁੱਛਿਆ, ਪੁੱਤਰ ਤੁਸੀਂ ਇਹ ਕਾਰਜ ਨੂੰ ਨਿਰਵਿਘਨ ਨੇਤਰੇ ਚਾੜ੍ਹ ਕੇ ਆਓ। ਕਹਿਣ ਲੱਗੇ ਸੱਤ ਬਚਨ ਮਹਾਰਾਜ ਜੀ, ਚਲੇ ਜਾਂਦੇ। ਪਰ ਮਹਾਰਾਜ ਨੇ ਇੱਕ ਹਦਾਇਤ ਦਿੱਤੀ ਵੀ ਜਿੰਨਾ ਚਿਰ ਅਸੀਂ ਬੁਲਾਈਏ ਨਾ, ਓਨਾ ਚਿਰ ਤੁਸੀਂ ਵਾਪਸ ਵੀ ਨਹੀਂ ਆਉਣਾ ਲਾਹੌਰ ਤੋਂ। ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਕਿਹਾ ਚੌਥੇ ਪਾਤਸ਼ਾਹ ਨੇ, ਓਨਾ ਚਿਰ ਜਿੰਨਾ ਚਿਰ ਕਾਰਜ ਨਹੀਂ ਨਿਬੜਦਾ ਤੇ ਉਦੋਂ ਬਾਅਦ ਦੇ ਵਿੱਚ ਜਿੰਨਾ ਚਿਰ ਅਸੀਂ ਬੁਲਾਈਏ ਨਾ, ਤੁਸੀਂ ਲਾਹੌਰ ਤੋਂ ਵਾਪਸ ਨਹੀਂ ਆਉਣਾ। ਸਮਾਂ ਪੈ ਗਿਆ ਪਿਆਰੀ ਸਾਧ ਸੰਗਤ, ਇੱਕ ਸਿੱਖ ਨੂੰ ਨਾਲ ਭੇਜਿਆ। ਜਦੋਂ ਵਿਆਹ ਦੇ ਕਾਰਜ ਹੋ ਗਏ, ਹੁਣ ਮਨ ਨਹੀਂ ਲੱਗਦਾ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ।
ਹੁਣ ਦਰਸ਼ਨਾਂ ਦੀ ਤਾਂਘ ਹੋ ਗਈ ਮਹਾਰਾਜ ਪੰਜਵੇਂ ਪਾਤਸ਼ਾਹ ਨੂੰ। ਤੁਸੀਂ ਸਾਰੇ ਆਪਾਂ ਪੜ੍ਹਦੇ ਹੋ ਨਾ ਆਪਣਾ ਰਾਗ ਮਾਝ ਦੇ ਵਿੱਚ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਇਹ ਚਿੱਠੀ ਸੀ, ਇਹ ਪੱਤਰਕਾ। ਮਹਾਰਾਜ ਨੇ ਨਾ ਪੰਜਵੇਂ ਪਾਤਸ਼ਾਹ ਨੇ ਇੱਕ ਪੱਤਰਕਾ ਚਿੱਠੀ ਲਿਖੀ ਤੇ ਉਸ ਗੁਰਸਿੱਖ ਦੇ ਹੱਥ ਭੇਜੀ ਕਿ ਜਾ ਕੇ ਮੇਰੇ ਪਿਤਾ ਜੀ ਕੋਲੇ ਸੁਨੇਹਾ ਦਿਓ। ਉਹਦੇ ਵਿੱਚ ਕੀ ਲਿਖਿਆ ਸੀ? ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਗੁਰੂ ਦਾ ਦਰਸ਼ਨ ਕਰਨ ਲਈ ਮੇਰਾ ਮਨ ਬੜੀ ਤਾਂਘ ਕਰ ਰਿਹਾ ਹੈ। ਜਿਵੇਂ ਪਪੀਹਾ ਸਵੰਤੀ ਬੂੰਦ ਲਈ ਤਰਲੇ ਲੈਂਦਾ ਨਾ, ਇਸੇ ਤਰ੍ਹਾਂ ਪਪੀਹੇ ਵਾਂਗ ਮੇਰਾ ਮਨ ਗੁਰੂ ਦੇ ਦਰਸ਼ਨ ਲਈ ਤਰਲੇ ਲੈ ਰਿਹਾ। ਪਿਆਰੇ ਸੰਤ ਗੁਰੂ ਦੇ ਦਰਸ਼ਨ ਤੋਂ ਬਿਨਾਂ ਦਰਸ਼ਨ ਦੀ ਮੇਰੀ ਆਤਮਿਕ ਤ੍ਰੇਹ ਮਿਟਦੀ ਨਹੀਂ, ਮੇਰੇ ਮਨ ਨੂੰ ਧੀਰਜ ਨਹੀਂ ਆਉਂਦੀ। ਹਉ ਘੋਲੀ ਜੀਓ ਘੋਲ ਘੁਮਾਈ ਗੁਰਦਰਸ਼ਨ ਸੰਤ ਪਿਆਰੇ ਜੀਓ। ਇਹ ਪਹਿਲੀ ਪੱਤਰਕਾ ਚਿੱਠੀ ਜਦੋਂ ਲੈ ਕੇ ਗੁਰਸਿੱਖ ਜਾਂਦਾ ਹੈ ਨਾ, ਇਹਨਾਂ ਦਾ ਵੱਡਾ ਭਾ ਭਰਾ ਪਿਰਥੀ ਚੰਦ ਉਹ ਚਿੱਠੀ ਨੂੰ ਪਕੜ ਲੈਂਦਾ ਉਹ ਸਿੱਖ ਤੇ। ਕਹਿੰਦਾ ਵੀ ਸਿੱਖਾ, ਤੈਨੂੰ ਤਾਂ ਗੁਰੂ ਪੰਜਵੇਂ ਪਾਤਸ਼ਾਹ ਦੇ ਨਾਲ ਭੇਜਿਆ ਸੀ, ਤੂੰ ਵਾਪਸ ਕਿਵੇਂ ਆਇਆ? ਉਹ ਕਹਿਣ ਲੱਗਾ, ਮਹਾਰਾਜ ਤਾਂ ਜੀ ਪੱਤਰਕਾ ਚਿੱਠੀ ਲੈ ਕੇ ਆਇਆ। ਉਹ ਕਹਿੰਦਾ ਵਿਖਾ ਮੈਨੂੰ। ਜਦੋਂ ਪੱਤਰਕਾ ਉਹ ਖੋਲ੍ਹੀ, ਉਹਦੇ ਵਿੱਚ ਗੁਰਬਾਣੀ ਦੇ ਸ਼ਬਦ ਪੜ੍ਹ ਕੇ ਪਿਰਥੀ ਚੰਦ ਹੱਕਾ ਬੱਕਾ ਰਹਿ ਗਿਆ, ਕਿਉਂਕਿ ਵੇਖੋ ਤਿੰਨ ਭਰਾ ਹੋਣ, ਚਾਰ ਭਰਾ ਹੋਣ, ਦੋ ਭਰਾ ਹੋਣ ਨਾ, ਉਹਨਾਂ ਦਾ ਆਪਸ ਵਿੱਚ ਪਿਆਰ ਹੁੰਦਾ। ਜਦੋਂ ਅਸੀਂ ਇੱਕ ਥਾਂ ਰੋਟੀ ਖਾਂਦੇ ਨਾ ਸਾਰੇ, ਸਾਡਾ ਪਿਆਰ ਵੱਧਦਾ, ਭਰਾਵਾਂ ਦਾ ਪਿਆਰ ਵੱਧਦਾ। ਆ ਲੰਗਰ ਪ੍ਰਥਾ ਕਦੋਂ ਚੱਲੀ ਹੈ? ਇਕੱਠੇ ਬਹਿ ਕੇ ਪ੍ਰਸ਼ਾਦਾ ਛਕਣਾ ਪ੍ਰੇਮ ਹੈ। ਇੱਥੇ ਭਾਵੇਂ ਕੋਈ ਵੱਡਾ ਕੋਈ ਛੋਟਾ, ਸਾਰੇ ਇਕੱਠੇ ਬੈਠ ਕੇ। ਸਰੋਵਰ ਕਿਉਂ ਬਣੇ ਆ? ਇੱਕ ਸਰੋਵਰ, ਇੱਕ ਜਲ ਦੇ ਵਿੱਚ ਅਸੀਂ ਇਸ਼ਨਾਨ ਕਰਦੇ, ਮੇਰ ਤੇਰ ਖਤਮ ਹੋ ਜਾਂਦੀ। ਗੁਰੂ ਸਾਹਿਬ ਨੇ ਬੜੇ ਸੋਚ ਸਮਝ ਕੇ ਗੱਲਾਂ ਬਣਾਈਆਂ ਨੇ। ਹੁਣ ਪਿਰਥੀ ਚੰਦ ਵਿਰੋਧ ਤਾਂ ਇਸ ਦੀ ਸੀ ਵੀ ਇਹ ਸ਼ਬਦ ਚਿੱਠੀ ਪੜ੍ਹ ਕੇ ਤੇ ਗੁਰੂ ਸਾਹਿਬ ਇਹਨੂੰ ਗੱਦੀ ਨਾ ਦੇ ਦੇਣ, ਕਿਉਂਕਿ ਹੱਕਦਾਰ ਵੱਡਾ ਮੈਂ ਆ, ਮੇਰਾ ਹੱਕ ਹੈ। ਹੁਣ ਚਿੱਠੀ ਉਹ ਜਿਹੜੀ ਦਿੱਤੀ ਉਹ ਗੁਰੂ ਸਾਹਿਬ ਤੱਕਰ ਪਹੁੰਚਾਈ ਨਹੀਂ, ਚੌਥੇ ਪਾਤਸ਼ਾਹ ਤੱਕਰ, ਜੇਬ ਦੇ ਵਿੱਚ ਪਾ ਲਈ ਪੜ੍ਹ ਕੇ। ਚਿੱਠੀ ਦਾ ਜਵਾਬ ਨਹੀਂ ਆਇਆ ਕੋਈ। ਸਿੱਖ ਫੇਰ ਮੁੜ ਗਿਆ। ਸਿੱਖ ਨੂੰ ਕਹਿੰਦੇ ਚਿੱਠੀ, ਕਹਿੰਦੇ ਜੀ ਪਕੜਾਤੀ। ਕਿਹਨੂੰ ਫੜਾਈ? ਆਂਦਾ ਜੀ ਪਿਰਥੀ ਚੰਦ ਕਹਿੰਦਾ ਮੈਂ ਅੱਗੇ ਫੜਾ ਦੇਵਾਂਗਾ, ਤੁਹਾਡਾ ਭਾਈ। ਹੁਣ ਦੂਜੀ ਚਿੱਠੀ ਲਿਖਦੇ ਨੇ, ਫਿਰ ਪੱਤਰਕਾ ਲਿਖਦੇ ਨੇ। ਜਿਵੇਂ ਜਿਵੇਂ ਚਿੱਠੀ ਲਿਖਦੇ ਨੇ, ਚਿੱਠੀ ਤੇ ਅੱਖਾਂ ਦੇ ਵਿੱਚੋਂ ਹੰਝੂ ਡਿੱਗਦੇ ਨੇ ਮਹਾਰਾਜ ਦੇ, ਉਹ ਚਿੱਠੀ ਦੇ ਉੱਪਰ ਡਿੱਗਦੇ ਨੇ ਤੇ ਗੁਰੂ ਸਾਹਿਬ ਜਾਣੀ ਜਾਣ। ਹੁਣ ਉਹ ਦੂਸਰੀ ਚ ਪੱਤਰਕਾ ਕੀ ਸੀ? ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਵਾ ਦੇਖੇ ਸਾਰੰਗ ਪਾਣੀ। ਧੰਨ ਸੁਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ, ਹਉ ਘੋਲੀ ਜੀਓ ਘੋਲ ਘੁਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ।
ਹੇ ਧਨੁਖਧਾਰੀ ਪ੍ਰਭੂ ਜੀ, ਤੇਰਾ ਮੁਖ, ਤੇਰਾ ਮੂੰਹ ਦਾ ਦਰਸ਼ਨ ਸੁੱਖ ਦੇਣ ਵਾਲਾ, ਠੰਡ ਪਾਉਣ ਵਾਲਾ ਹੈ। ਤੇਰੀ ਸਿਫਤ ਸਲਾਹ ਮੇਰੇ ਅੰਦਰ ਆਤਮਿਕ ਅਡੋਲਤਾ ਦੀ ਲਹਿਰ ਪੈਦਾ ਕਰਦੀ ਹੈ। ਤੇਰੇ ਦਰਸ਼ਨ ਕੀਤਿਆਂ ਚਿਰ ਹੋ ਗਿਆ ਮਹਾਰਾਜ। ਮੇਰੇ ਸੱਜਣ ਪ੍ਰਭੂ, ਹੇ ਮੇਰੇ ਮਿੱਤਰ ਪ੍ਰਭੂ, ਉਹ ਹਿਰਦਾ ਦੇਖ ਭਾਗਾਂ ਵਾਲਾ ਜਿਸ ਤੂੰ ਸਦਾ ਤੇਰੇ ਅੰਦਰ ਵਸਦਾ ਹੈ, ਜਿੱਥੇ ਤੂੰ ਵਸਦਾ ਹੈ। ਧੰਨ ਆ ਉਹ ਦੇਸ਼ ਜਿੱਥੇ ਪਰਮੇਸ਼ਰ ਵਸਦਾ ਹੈ। ਦੂਸਰੀ ਚਿੱਠੀ ਵੀ ਇਸੇ ਤਰ੍ਹਾਂ ਹੀ ਫੇਰ ਦਰਾਂ ਦੇ ਅੱਗੇ ਮਿਲ ਜਾਂਦਾ ਪ੍ਰਿਥੀ ਚੰਦ। ਚਿੱਠੀ ਉਹ ਫੇਰ ਲੈ ਲੈਂਦਾ, ਕਹਿੰਦਾ ਵੀ ਇਉਂ ਕਰ, ਚਿੱਠੀ ਮੈਨੂੰ ਦੇ ਦੇ, ਕਿਉਂਕਿ ਆਉਣ ਵਾਲੇ ਸਮੇਂ 'ਚ ਮੈਂ ਗੁਰਤਾ ਗੱਦੀ ਦਾ ਮਾਲਕ ਹੋਵਾਂਗਾ, ਤੈਨੂੰ ਮਾਲੋ ਮਾਲ ਕਰ ਦੇਵਾਂਗਾ, ਇਹ ਚਿੱਠੀ ਮੈਨੂੰ ਦੇ ਦੇ। ਧੱਕੇ ਨਾਲ ਚਿੱਠੀ ਫੇਰ ਖੋਹ ਲਈ। ਹੁਣ ਤੀਸਰੀ ਪੱਤਰਕਾ ਜਦੋਂ ਇਹਨਾਂ ਨੇ ਲਿਖੀ, ਫੇਰ ਜਦੋਂ ਪੁੱਛਿਆ ਵੀ ਚਿੱਠੀ ਦਾ ਜਵਾਬ ਨਹੀਂ ਆਇਆ, ਕਹਿਣ ਲੱਗਾ ਜੀ ਤੁਸੀਂ ਦੋ ਚਿੱਠੀਆਂ ਭੇਜੀਆਂ। ਗੁਰਸਿੱਖ ਕਹਿੰਦਾ ਤੇਰੇ ਵੱਡੇ ਭਰਾ ਪ੍ਰਿਥੀ ਚੰਦ ਨੇ ਮੈਥੋਂ ਖੋਹ ਲਈਆਂ। ਹੁਣ ਤੀਸਰੀ ਚਿੱਠੀ ਲਿਖਦੇ ਨੇ। ਹੁਣ ਪ੍ਰਿਥੀ ਚੰਦ ਨੂੰ ਚਿੱਠੀ ਨਹੀਂ ਫੜਾਉਣੀ, ਸਿੱਧਾ ਗੁਰੂ ਨੂੰ ਚਿੱਠੀ ਫੜਾਉਣੀ ਹੈ। ਕਹਿੰਦਾ ਜੀ ਸੱਤ ਬਚਨ। ਉਹਦੇ ਵਿੱਚ ਕੀ ਲਿਖਿਆ ਸੀ? ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ, ਹਉ ਘੋਲੀ ਜੀਓ ਘੋਲ ਕਮਾਈ ਤੇ ਸੱਚੇ ਗੁਰ ਦਰਬਾਰੇ ਜੀਓ। ਹੁਣ ਤੀਜੀ ਚਿੱਠੀ ਜਦੋਂ ਲੈ ਕੇ ਸਿੱਖ ਗਿਆ, ਪ੍ਰਿਥੀ ਚੰਦ ਫੇਰ ਖੜਾ। ਪ੍ਰਿਥੀ ਚੰਦ ਨੇ ਬਾਂਹ ਪਕੜ ਲਈ, ਕਹਿੰਦਾ ਲਿਆ ਚਿੱਠੀ ਵੀ ਮੈਨੂੰ ਫੜਾ। ਗੁਰਸਿੱਖ ਬਾਂਹ ਛੁਡਾ ਕੇ ਸਿੱਧਾ ਗੁਰੂ ਕੋਲੇ ਚਲਾ ਗਿਆ। ਗੁਰੂ ਦੇ ਚਰਨਾਂ 'ਚ ਚਿੱਠੀ ਰੱਖੀ, ਮਹਾਰਾਜ ਨੇ ਪੜ੍ਹੀ। ਪੱਤਰਕਾ ਤੇ ਹੰਝੂਆਂ ਨਾਲ ਭਿੱਜੇ ਹੋਏ ਸ਼ਬਦ ਵੇਖੇ, ਤੇ ਜਿਹੜਾ ਇਹ ਚਿੱਠੀ ਸੀ ਇਹ ਤੇ ਲਿਖਿਆ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਮਹਾਰਾਜ ਸਮਝ ਗਏ, ਕਹਿੰਦੇ ਦੋ ਚਿੱਠੀਆਂ ਹੋਰ ਐ, ਉਹ ਕਿੱਥੇ ਐ? ਮਹਾਰਾਜ ਤੁਹਾਡੇ ਵੱਡੇ ਸੁਪੁੱਤਰ ਪ੍ਰਿਥੀ ਚੰਦ ਨੇ ਧੱਕੇ ਨਾਲ ਖੋਹ ਲਈਆਂ। ਪ੍ਰਿਥੀ ਚੰਦ ਨੂੰ ਬੁਲਾਇਆ, ਕਹਿੰਦੇ ਭਾਈ ਇਹ ਤੀਜਾ ਪਦ ਹੈ, ਚੌਥਾ ਪਦ ਉਚਾਰਨ ਕਰਨਾ ਹੁਣ, ਇਹ ਚਿੱਠੀਆਂ ਦੋ ਕਿੱਥੇ ਆ? ਮਹਾਰਾਜ ਮੇਰੇ ਕੋਲੇ ਨਹੀਂ ਹੈ। ਮਹਾਰਾਜ ਜਾਣੀ ਜਾਣ ਸੀ, ਸਮਝ ਗਏ। ਕਹਿੰਦੇ ਜਿਹੜਾ ਤੂੰ ਰਾਤ ਕੁੜਤਾ ਲਾਇਆ ਉਹਦੇ ਵਿੱਚ ਗੀਝੇ ਵਿੱਚ ਦੋ ਚਿੱਠੀਆਂ, ਤੇ ਉਸ ਗੁਰਸਿੱਖ ਨੂੰ ਕਹਿੰਦੇ ਜਾਓ ਮੇਰੀ ਨੂੰਹ ਕਰਮੋ ਨੂੰ ਜਾ ਕੇ ਕਹੋ ਕਿ ਜਿਹੜਾ ਰਾਤ ਕੁੜਤਾ ਲਾਇਆ ਪ੍ਰਿਥੀ ਚੰਦ ਨੇ ਉਸ ਗੀਝੇ ਵਿੱਚ ਦੋ ਚਿੱਠੀਆਂ ਨੇ, ਉਹ ਗੁਰੂ ਨੇ ਮੰਗਾਈਆਂ। ਸਿੱਖ ਗਿਆ ਕਾਹਲੀ ਨਾਲ, ਚਿੱਠੀਆਂ ਲਿਆਂਦੀਆਂ, ਪੜ੍ਹੀਆਂ। ਹੁਣ ਜੇ ਉੱਥੇ ਬਖਸ਼ਿਸ਼ ਦਾ ਪਾਤਰ ਬਣਦਾ, ਮਾਫੀ ਮੰਗ ਲੈਂਦਾ, ਸਤਿਗੁਰਾਂ ਦੇ ਚਰਨਾਂ 'ਚ ਡਿੱਗ ਪੈਂਦਾ, ਪਰ ਹੰਕਾਰ ਹਰ ਜੀਉ ਹੰਕਾਰ ਨਾ ਭਾਵੈ, ਵੇਦ ਕੂਕ ਸੁਨਾਵੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸਿਓ ਝਗਰਤ ਪਾਪ। ਚੌਥੇ ਪਾਤਸ਼ਾਹ ਦਾ ਸ਼ਬਦ ਹੈ। ਜਿਹੜੇ ਪਿਤਾ ਨੇ ਸਾਨੂੰ ਜਨਮ ਦਿੱਤਾ ਨਾ, ਜਿਹੜੇ ਮਾਂ ਮਾਂ ਪਿਤਾ ਨੇ ਸਾਨੂੰ ਜਨਮ ਦਿੱਤਾ ਸੀ, ਉਹਨਾਂ ਨਾਲ ਝਗੜਦੇ ਆ, ਬੋਲ ਕਬੋਲ ਕਰਦੇ ਆ, ਭਾਈ ਕਦੇ ਵੀ ਸੁੱਖ ਨਹੀਂ ਮਿਲਦਾ। ਪਿੱਛੇ ਜੇ ਤੁਸੀਂ ਫੇਸਬੁੱਕ ਤੇ ਵੇਖੀ ਹੋਗੀ, ਸਾ ਇੰਡੀਆ ਦੇ ਵਿੱਚ ਲੁਧਿਆਣੇ ਦੀ ਖਬਰ ਹੈ, ਬੁੱਢੀ ਮਾਂ ਦੇ ਘਸੁੰਨ ਮਾਰਦਾ ਪੁੱਤ, ਅੱਖਾਂ ਦੇ ਵਿੱਚ ਨੂੰਹ ਵੀ ਕੁੱਟਦੀ ਸੀ ਤੇ ਗਾਂਹ ਜਦੋਂ ਪਤਾ ਲੱਗਿਆ ਧੀ ਵੀ ਕੁੱਟਦੀ ਸੀ। ਕਾਰਨ ਕੀ ਸੀ? ਨਾਲੇ ਤੇਰਾਂ ਹਜ਼ਾਰ ਉਹਦੀ ਪੈਨਸ਼ਨ ਸੀ, ਘਰ ਵਾਲਾ ਸੂਬੇਦਾਰ ਫੌਜੀ ਸੀ, ਕੋਈ ਵੀ ਸੀ, ਸਰਕਾਰੀ ਜੌਬ ਤੇ ਸੀ। ਪਰ ਜਦੋਂ ਜਿਨ੍ਹਾਂ ਤੇ ਕਿਰਪਾ ਬਖਸ਼ਿਸ਼ ਹੈ, ਜਦੋਂ ਉਹ ਵੀਡੀਓ ਪਹੁੰਚੀ, ਜਿਹਦੇ ਜਿਹੜੇ ਸੇਵਾ ਦੇ ਪੁੰਜ ਸੇਵਾ ਕਰਨ ਵਾਲੇ ਉਹ ਪਹੁੰਚੇ ਤੇ ਉਹਨਾਂ ਤੇ ਫਿਰ ਕਾਰਵਾਈ ਕੀਤੀ ਗਈ। ਗੱਲ ਮੈਂ ਸਮਝਾਉਣਾ ਚਾਹੁੰਦਾ ਵੀ ਜਿਹੜਾ ਮਾਂ ਪਿਓ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਇਸ ਇੱਥੇ ਬੈਠੇ ਹਾਂ, ਵੱਡੀਆਂ ਤਰੱਕੀਆਂ ਕੀਤੀਆਂ, ਅੱਜ ਉਹਨਾਂ ਨੂੰ ਅਸੀਂ ਪੁੱਛਦੇ ਨਹੀਂ। ਬਿਰਧ ਆਸ਼ਰਮ ਸਾਡੇ ਪੰਜਾਬ 'ਚ ਬਹੁਤ ਬਣੇ ਆ। ਕਿਉਂ ਬਣੇ ਆ ਬਈ? ਅਸੀਂ ਉਹਨਾਂ ਵਾਸਤੇ ਇੱਕ ਬੰਦਾ ਰੱਖ ਦਿੱਤਾ, ਬੀਬੀ ਰੱਖ ਦਿੱਤੀ ਸੇਵਾ ਕਰਨ ਵਾਸਤੇ, ਜਾਂ ਬਿਰਧ ਆਸ਼ਰਮਾਂ ਦੇ ਵਿੱਚ ਰੁਲਦੇ ਨੇ ਮਾਂ ਪਿਓ, ਜਿਨ੍ਹਾਂ ਨੇ ਜਾਇਦਾਦ ਦੇ ਮਾਲਕ ਘਰ ਬਣਾ ਕੇ ਦਿੱਤੇ ਸਨ, ਉਹ ਬਿਰਧ ਆਸ਼ਰਮਾਂ ਵਿੱਚ ਰਹਿਣੇ, ਕਿੱਡੀ ਨਖਿੱਧ ਗੱਲ ਹੈ। ਇਸੇ ਤਰ੍ਹਾਂ ਹੁਣ ਚੌਥੇ ਪਾਤਸ਼ਾਹ ਦੀ ਗੱਲ ਨਹੀਂ ਮੰਨੀ ਪਿਰਥੀ ਚੰਦ ਵੱਡੇ ਪੁੱਤਰ ਨੇ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਵੇਖੋ ਕਿੱਡਾ ਵੱਡਾ ਪਾਪ ਹੈ, ਮਾਤਾ ਪਿਤਾ ਅੱਗੇ ਬੋਲਣਾ ਨਾ, ਉਹਨਾਂ ਨੇ ਜਿਹੜਾ ਕਿਹਾ ਉਹ ਮੰਨਣਾ ਨਾ, ਆਪਣਾ ਉੱਲੂ ਸਿੱਧਾ ਰੱਖਣਾ। ਕਹਿਣ ਦਾ ਭਾਵ ਮੈਂ ਜੋ ਕਰਦਾ ਸਹੀ ਹੈ, ਦੂਜਾ ਕਰੇ ਗਲਤ ਹੈ। ਮਹਾਰਾਜ ਕਹਿੰਦੇ ਹੁਣ ਇਉਂ ਕਰ, ਜਿਹੜਾ ਚੌਥਾ ਪਦ ਚਿੱਠੀ ਦਾ ਨਾ ਪਿਰਥੀ ਚੰਦ ਤੂੰ ਉਚਾਰਨ ਕਰ ਦੇ। ਚੁੱਪ, ਕਿੱਥੇ ਉਚਾਰਨ ਕਰਦਾ? ਜਿਹੜੀਆਂ ਚਿੱਠੀਆਂ ਪਹਿਲਾਂ ਪੜ੍ਹੀਆਂ। ਫਿਰ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਫਿਰ ਮਹਾਰਾਜ ਚੌਥੇ ਪਾਤਸ਼ਾਹ ਕਹਿੰਦੇ, ਪੁੱਤਰ ਜੀ ਤੁਸੀਂ ਬੋਲੋ ਚੌਥਾ ਪਦ ਚਿੱਠੀ ਦਾ, ਜਿਹੜਾ ਆਪਾਂ ਸ਼ਬਦ ਹਜ਼ਾਰੇ ਪੜ੍ਹਦੇ ਹਾਂ, ਉਹਦੇ ਵਿੱਚ ਕੀ ਲਿਖਿਆ? ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚੱਸਾ ਨਾ ਵਿਛੜਾਂ, ਜਨ ਨਾਨਕ ਦਾਸ ਤੁਮਾਰੇ ਜੀਓ। ਹਉ ਘੋਲੀ ਜੀਓ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਮੇਰੇ ਭਾਗ ਜਾਗ ਪਏ ਮਹਾਰਾਜ, ਗੁਰੂ ਨੇ ਮੈਨੂੰ ਸ਼ਾਂਤੀ ਦਾ ਸੋਮਾ ਪਰਮਾਤਮਾ ਮਿਲਾਤਾ। ਗੁਰੂ ਦੀ ਕਿਰਪਾ ਨਾਲ ਉਸ ਅਬਨਾਸੀ ਪ੍ਰਭੂ ਨੂੰ ਮੈਂ ਆਪਣੇ ਹਿਰਦੇ 'ਚ ਲੱਭ ਲਿਆ। ਹੁਣ ਮਿਹਰ ਕਰ, ਮੈਂ ਤੇਰੇ ਦਾਸਾਂ ਦੀ ਨਿੱਤ ਸੇਵਾ ਕਰਦਾ ਰਹਾਂ, ਤੇਰੇ ਦਾਸਾਂ ਤੋਂ ਮੈਂ ਇੱਕ ਪਲ ਵੀ ਨਾ ਵਿਛੜਾਂ, ਇਹ ਚੱਸਾ ਭਰ ਵੀ ਨਾ ਵਿਛੜਾਂ। ਹਉ ਘੋਲੀ ਜੀਓ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਓ। ਰਹਾਓ। ਹੇ ਮੇਰੇ ਦਾਸਾਂ ਦੇ ਦਾਸ, ਸਦਕੇ ਕੁਰਬਾਨ ਬਲਿਹਾਰਨੇ ਜਾਂਦਾ ਹਾਂ। ਸ਼ਾਂਤੀ ਦੇ ਪੁੰਜ, ਬਾਣੀ ਦੇ ਸੋਮੇ ਮੁਜੱਸਮੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅੱਜ ਅਵਤਾਰ ਪੁਰਬ ਹੈ। ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇੱਥੇ ਸਮਾਪਤੀ ਕਰੀਏ, ਸਮਾਂ ਹੋ ਗਿਆ। ਸਤਿਗੁਰੂ ਮਹਾਰਾਜ ਅੱਗੇ ਅਰਦਾਸ ਕਰਿਓ ਕਿ ਸਾਨੂੰ ਅਵਤਾਰ ਦਿਹਾੜੇ ਗੁਰਪੁਰਬ ਮਨਾਉਣ ਦੇ ਸਾਡੇ 'ਚ ਉਤਸ਼ਾਹ ਬਖਸ਼ਿਸ਼ ਕਰਨ ਸਤਿਗੁਰੂ। ਵੱਧ ਤੋਂ ਵੱਧ ਭਾਈ ਗੁਰਬਾਣੀ ਪੜ੍ਹਿਆ ਕਰੋ, ਚੌਪਈ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਜਾਪ, ਗੁਰਬਾਣੀ ਸ੍ਰੀ ਜਪਜੀ ਸਾਹਿਬ ਦੇ ਜਾਪ ਜ਼ਰੂਰ ਕਰਿਆ ਕਰੋ ਜਿੰਨਾ ਵੀ ਸਮਾਂ ਮਿਲਦਾ। ਸਤਿਗੁਰੂ ਕਿਰਪਾ ਬਣਾਈ ਰੱਖਣ ਜੀ। ਆਓ ਆਨੰਦ ਸਾਹਿਬ ਛੇ ਪੌੜੀਆਂ ਦੇ ਜਾਪ ਕਰਕੇ ਗੁਰ ਚਰਨਾਂ 'ਚ ਅਰਦਾਸ ਕਰੀਏ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰ ਸਤਿਗੁਰ ਤਾਂ ਪਾਇਆ ਸਹਿਜ ਮਨ ਵਜੀਆਂ। ਰਾਗ ਰਤਨ ਪਰਵਾਰ ਸ਼ਬਦ ਸਭ ਦੋ ਤੰਗਾਵੋ ਮਾਨ ਜਿਨੀ ਵਸਾ। ਕਹਿ ਨਾਨਕ ਆਨੰਦ ਹੋਆ। ਏ ਮਨ ਮੇਰਿਆ ਤੂੰ ਸਦਾ ਰਹੋ, ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਅੰਗੀਕਾਰ ਹੋ ਕਰੇ ਤੇਰਾ। ਸਭਨਾ ਗੱਲਾਂ ਸਮਰੱਥ ਸੁਆਮੀ। ਕਹਿ ਨਾਨਕ ਮਨ ਮੇਰੇ ਸਦਾ ਰਹੋ। ਸਾਚੇ ਸਾਹਿਬਾ ਕਿਆ ਨਹੀਂ ਕਰ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ। ਸਦਾ ਸਿਫਤ ਸਲਾਹ ਤੇਰੀ ਨਾਮ ਮਨ, ਨਾਮ ਜਿਨ ਕੈ ਮਨ ਵਸਿਆ। ਕਹਿ ਨਾਨਕ ਸੱਚੇ ਸਾਹਿਬ ਤੇਰਾ ਸਾਚਾ ਨਾਮ ਮੇਰਾ, ਸਾਚ ਨਾਮ ਆਧਾਰ ਮੇਰਾ। ਜਿਨ ਭੁਖਾਂ ਸਭ ਕਰ ਸਾਤ ਸੁਖ ਮਨ ਆਏ ਵਸਿਆ, ਜਿਨ ਸਦਾ ਕੁਰਬਾਨ ਕੀਤਾ ਗੁਰੂ ਵਿਟੋਂ। ਕਹਿ ਨਾਨਕ ਸੁਨੋ ਸੰਤ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ ਸਾਬਦ ਵਾਜੇ ਕਲਾ ਜਿਤ ਕਰ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਧੁਰ ਕਾਰਨ ਤੁਧ ਜਿਨ ਕਉ ਸੇ। ਕਹਿ ਨਾਨਕ ਤੈ ਸੁਖ ਹੋਆ। ਆਨੰਦ ਸੁਨੋ ਵੱਡ ਭਾਗਿਓ, ਪਾਰ ਬ੍ਰਹਮ ਪ੍ਰਭ ਪਾਇਆ।
ਦੁਖ ਰੋਗ ਸੰਤਾਪ ਉਤਰੇ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ ਗਏ ਮਸ। ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ ਮਸਾਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।